ਉਧਰ ਚਲੇ ਗਏ।
ਮੈਂ ਵਗ ਗਿਆ ਨਾ, ਦੇਖ ਕੇ ਆਇਆ ਸਵੇਰੇ। ਜਮੇ ਨਹੀਂ ਜਾਂਦੇ ਬਾਈ
ਅਸਾਂ ਨਹੀਂ ਜਾਂਦੇ।
ਇਹ ਕਿਹੜੇ ਕਬੂਤਰਾਂ ਚ ਬਣੇ ਵੇ?
ਬਿੱਲੀ ਬਿੱਲੀ ਛੱਡਿਆ ਸੀ ਆਪਾਂ ਪੱਲੇ ਵਾਲਾ ਹਨਾ।
ਹਾਂ, ਇਹ ਆਏ ਵੇ ਕਿਹੜੇ ਕਬੂਤਰਾਂ ਚ, ਪਤਾ ਕੁਛ?
ਇਹ ਕਬੂਤਰ ਆਪਾਂ ਨੂੰ ਆਏ ਨਹੀਂ ਪਤਾ, ਆਪਣੇ ਕੋਲੇ ਆਇਆ ਸੀਗਾ ਘਰੇ ਇੱਥੇ।
ਠੀਕ
ਆਹ ਕਬੂਤਰ ਇਹਦਾ ਮੈਂ ਇੱਕ ਜਿਹੜਾ ਪਹਿਲਾਂ ਆਪਣਾ ਚਾਰ ਦਵਾਈਆਂ ਉੱਡਿਆ ਸੀ ਨਾ ਤੁਸੀਂ ਹਨਾ, ਬਿੱਲੀ ਉੱਡਿਆ, ਵਜੀਦ ਕੀ ਜਿੱਤਿਆ, ਫਿਰ ਉੱਥੇ ਸੌਰ ਜਿੱਤਿਆ। ਆ ਕਬੂਤਰ ਦਾ ਭਾਈ ਸੀ ਉਹ, ਇੱਕ ਹੀ ਬੱਚਾ ਕਢਾਇਆ ਸੀ ਮੈਂ ਇਹਦਾ। ਹਾਂ।
ਕੀ ਹੋ ਗਿਆ ਸਮੰਦਰਾ? ਉਹ ਹੈ ਨਹੀਂ ਕਬੂਤਰ, ਖੁਸ਼ੀ ਨੂੰ ਗੇੜੇ ਦਿਓ, ਐਵੇਂ ਫਾਇਦਾ ਕੀ ਹੈ?
ਆ ਕਬੂਤਰ ਤੇਰੇ ਯਾਰ ਤੋਂ ਆਇਆ ਹੋਇਆ ਜੀਤੇ।
ਉਹ ਗਏ ਮਾ ਮੇਰੀ ਵੀ ਨੀਵੀਂ ਗਈ ਆ, ਮੇਰੇ ਤਾਂ ਚਵਾਰੇ ਦੇ ਨਾਲ ਹੀ ਲੱਗ ਕੇ ਗਈ ਆ, ਨੀਵੀਂ ਕਬੂਤਰੀ ਹੈ।
ਆ ਕੇ ਤੈਨੂੰ ਲੈ ਜਾਣਾ, ਰਿੰਗ ਮਾਰ ਦੀ।
ਜਾ ਜਾ, ਕੋਈ ਨਾ, ਮੈਂ ਤਾਂ ਬਾਈ ਛੱਡਿਆ, ਕੋਈ ਚੱਕਰ ਨਹੀਂ।
ਕੋਈ ਨਹੀਂ, ਮੈਂ ਲੈ ਜੂੰਗਾ।
ਉਹ ਚਾਹ ਪੀ ਕੇ ਜਾਈ, ਚਾਹ ਧਰੀ ਹੋਈ ਯਾਰ, ਬਣੀ ਪਈ ਆ।
ਕੋਈ ਫੇਰ ਆ ਜਾਣਾ।
ਬਣੀ ਪਈ ਆ।
ਉਹ ਤੈਨੂੰ ਜਦੋਂ ਮੈਂ ਹੀ ਕਹਤਾ ਵੀ ਜਿੱਥੇ ਮਰਜ਼ੀ ਜਾਇਆ, ਤੈਨੂੰ ਮੇਰੇ ਤੇ ਯਕੀਨ ਨਹੀਂ।
ਉਹ ਬੱਚੀ ਕੁੱਤੀ ਨਾ ਵੱਢੀ ਆਈ ਮੜਾ।
ਨਹੀਂ ਵੱਢਦੇ ਨਹੀਂ, ਉਹ ਕੁਛ ਨਹੀਂ ਹੁੰਦਾ।
ਇਹ ਨਵਾਂ ਨਵਾਂ ਰੱਖਿਆ ਇਹਨਾਂ ਨੇ।
ਅੱਛਾ, ਇਹਨੇ ਕਬੂਤਰ ਰੱਖਿਆ?
ਹਾਂ।
ਠੀਕ ਹੈ, ਠੀਕ ਹੈ।
ਇਹਨੂੰ ਪਹਿਲੀਆਂ 'ਚ ਵੀ ਕਬੂਤਰ ਆਪਾਂ ਹੀ ਦਿੱਤੇ ਸੀ, ਮੇਰੇ ਡੈਡੀ ਨੇ ਜਦੋਂ ਪਹਿਲਾਂ ਰੱਖੇ ਸੀ ਇਹਨੇ, ਬਹੁਤ ਚੰਗੇ ਕਬੂਤਰ ਦਿੱਤੇ ਇਹਨੂੰ।
ਮੈਂ ਜਦੋਂ ਮੱਝਾਂ ਦਾ ਕੰਮ
ਇਹਨੂੰ ਹੁਣ ਵੀ ਆਪਾਂ ਬਾਹਲੇ ਚੰਗੇ ਦਿੱਤੇ ਆ।
ਠੀਕ ਹੈ।
ਆ ਜਿਹੜੀ ਕਲਾਲੇ ਜਿੱਤੀ ਆ ਮੇਰੀ ਕਬੂਤਰੀ, ਉਹ ਇਹਦੇ ਘਰੇ ਦਿੱਤੀ ਵੀ ਸੀ ਬੱਚੇ ਕੱਢਣ ਨੂੰ, ਤਿੰਨ ਬੰਦਿਆਂ ਕੋਲ ਬੱਚੇ ਕੱਢ ਕੇ ਆਈ ਸੀ, ਚੌਥਾ ਬੰਦਾ ਇਹ ਆ।
ਠੀਕ ਹੈ।
ਤੇ ਇਹਦੇ ਕੋਲੇ ਕੱਢੇ ਇਹਨਾਂ ਨੇ ਤੇ ਮੈਂ ਚੱਕ ਕੇ ਲੈ ਗਿਆ। ਮੈਂ ਕਿਹਾ ਯਾਰ ਮੈਂ ਬਾਜੀ ਛੱਡਣਾ, ਕਹਿੰਦਾ ਲੈ ਬੱਚੇ ਕੱਢੀ ਵੇ ਤਿੰਨ ਚਾਰ ਬੰਦਿਆਂ ਕੋਲ, ਤੂੰ ਬਾਜੀ ਛੱਡੇਗਾ? ਮੈਂ ਕਿਹਾ ਆਪਣੀ ਆਈ ਜਿੱਤ ਜੂ, ਉਹ ਜਿੱਤ ਗਈ। ਉਹ ਮੁੜ ਕੇ ਦੇ ਲਾ ਭੈਣ ਲੱਭੀ ਨਹੀਂ।
ਆ ਮੈਂ ਕਬੂਤਰ ਇੱਕ ਦੀ ਜੀਤੇ ਦਾ।
ਕਬੂਤਰ ਨੇ ਆਪਾਂ ਕਿਸੇ ਨੂੰ ਮਾੜਾ ਦਿੱਤਾ, ਜਵਾਬ ਦੇ ਦਾਂਗੇ ਵੀ ਹੈ ਨਹੀਂ ਬਈ, ਆਪਣੀ ਆਦਤ ਆ। ਐਵੇਂ ਅਗਲੇ ਨੇ ਯਾਰ ਮਿਹਨਤ ਕਰਨੀ ਹੈਗੀ, ਦੇ ਕੇ ਅਗਲੇ ਨੂੰ ਐਵੇਂ ਫਾਇਦਾ ਕੀ ਹੈ?
ਆ ਕਬੂਤਰ ਮੈਂ ਜੀਤੇ ਨੇ ਜੀਪ ਵਾਲੀ ਬਾਜੀ ਛੱਡਣਾ ਸੀ, ਘਰੇ ਸੁੱਜ ਗਿਆ ਸੀ। ਤੇ ਹਾਂ।
ਚੰਨਣ ਵਾਲੇ ਨੇ? ਉਹ ਤੋਂ ਲਿਆਂਦਾ ਇਹ?
ਉਹਦੇ ਤੋਂ ਲਿਆਂਦਾ ਮੈਂ। ਬਹੁਤ ਬੰਦੇ
ਬਹੁਤ ਚੰਗੇ ਕਬੂਤਰ ਨੇ। ਕਾਲੇ ਚੀਨੇ ਕੱਢੇ ਨੇ ਬੱਚੇ?
ਇਹ ਬੱਚਾ ਤਾਂ ਇੱਕ ਹੀ ਕੱਢਿਆ ਇਹਨੇ, ਆਹੀ ਕਢਾਇਆ।
ਅੱਛਾ।
ਹਾਂ।
ਇੱਕ ਹੀ ਕੱਢਿਆ ਨੇ।
ਹਾਂ।
ਕਿਹੜੇ ਕਬੂਤਰਾਂ ਨਾਲ ਪਾਇਆ ਇਹ?
ਇਹ ਮੇਰੇ ਜਿਹੜੀ ਛੀਨੀ ਵਾਲੀ ਪਹਿਲੀ ਪਹਿਲੀ ਬਾਜੀ ਸੀ ਆਪਾਂ ਕਰਾਈ ਪਿਛਲੇ ਸਾਲ ਜਿੱਤੀ ਸੀ ਪੂਰੀ ਜੀ, ਉਹਦੇ ਨਾਲ ਪਾਇਆ, ਉਹਦੇ ਨਾਲ ਪਾ ਕੇ ਇੱਕ ਹੀ ਬੱਚੇ।
ਥੱਲੇ ਹੀ ਆਉਣੇ ਆ, ਕੋਈ ਨਾ ਆ ਜਾਂਗੇ।
ਆਉਂਦੇ ਆਉਂਦੇ ਤੁਹਾਡਾ ਫੋਨ।
ਆ ਗਿਆ, ਆ ਗਿਆ।
ਉਰੇ ਲਿਆ ਦੇ ਫੋਨ।
ਬਸ ਕੋਈ ਨਹੀਂ। ਮੇਰੀ ਪਿੰਡੀ ਕਰਕੇ ਨਾ ਥੋੜੇ ਸਾਲੀ ਛੋਟੀ ਕਰਕੇ ਖੜਦੇ ਬਹੁਤ ਘੱਟ ਨੇ ਜਿਹੜੇ।
ਤੇਰੇ ਤਾਂ ਕਬੂਤਰ ਜਾਣੇ ਨਹੀਂ ਚਾਹੀਦੇ ਬਈ।
ਹਾਂ, ਨਹੀਂ
ਪਿੰਡੀ ਕਰਕੇ ਹੀ ਜਾਣੇ ਨਹੀਂ।
ਪਿੰਡੀ ਕਰਕੇ ਚਲੇ ਜਾਂਦੇ। ਊਂ ਜਿਹੜੇ ਕੌਲ ਆ ਕਬੂਤਰ ਨੇ, ਆ ਪੱਲੇ ਵਾਲੇ ਨੇ, ਜਾਂਦੇ ਹੀ ਨਹੀਂ ਭੈਣ।
ਹੂੰ।
ਗਲਤ ਛੱਡ ਬੈਠਦਾ ਤਾਂ ਜਾਂਦੇ ਆ ਬਈ ਇਹ। ਜਿਹੜੀ ਰੁੱਤ ਦੇ ਕਬੂਤਰ ਆ, ਉਹੀ ਰੁੱਤ ਛੱਡਿਆ ਕਰ ਵੀ ਆਹ ਰੁੱਤ ਦੇ ਵਿੱਚ ਛੱਡਣ ਵਾਲਿਆਂ ਨੂੰ, ਜਿਹੜੇ ਗਰਮੀ ਵਾਲੇ ਕਬੂਤਰ ਹੁੰਦੇ ਉਹਨਾਂ ਨੂੰ ਉਹ ਜਿਹੇ ਦਿਨਾਂ ਛੱਡੇਗਾ ਉਹ ਵੀ ਭੱਜਣਗੇ। ਠੀਕ ਆ, ਮਿੱਸੇ ਦਿਨ ਵਾਲਿਆਂ ਨੂੰ ਗਰਮੀ ਛੱਡੇਗਾ ਉਹ ਵੀ ਭੱਜਣਗੇ, ਕਿਉਂ ਜਾਨ ਉਹਨਾਂ 'ਚ ਹੁੰਦੀ ਨਹੀਂ, ਓਨੇ ਡਾਵੇ ਹੁੰਦੇ ਨਹੀਂ, ਉਹ ਵਿਚਾਰੇ ਅੱਗ 'ਚ ਮੱਚ ਕੇ ਤੁਰ ਜਾਂਦੇ ਆ।
ਹੂੰ ਹੂੰ
ਐਤਕੀ ਹੁਣ ਆਈਂ ਹੋ ਰਿਹਾ, kabutar ਲੋਕਾਂ ਦੇ ਲੰਬੇ ਚਲੇ ਗਏ, ਨਵੇਂ ਕੱਢਣ ਨਹੀਂ ਦਿੱਤੇ, ਰੱਬ ਨੇ ਇੱਕੇ ਲਖਤੀ ਟੈਂਪਰੇਚਰ ਹਾਈ ਕਰਤਾ। ਹੁਣ ਮਿੱਸੇ ਦਿਨਾਂ 'ਚ ਕੱਢੇ ਵੇ ਕਬੂਤਰ, ਮਿੱਸੇ ਦਿਨਾਂ ਵਾਲੇ ਕਬੂਤਰ ਲੋ ਵਾਲੀਆਂ ਬਾਜ਼ੀਆਂ ਚੱਲ ਪਈਆਂ, ਉਹ ਜਾਈ ਜਾਂਦੇ ਕਬੂਤਰ, ਕਰੇ ਕੀ ਅਗਲਾ, ਤੜਕੀ ਭੱਜ ਜਾਂਦੇ ਆ।
ਸਹੀ ਗੱਲ। ਅੱਛਾ।
ਕੀ ਕਹਿੰਦਾ?
ਉਹ ਵੀ ਦਾ ਫੋਨ ਸੀਗਾ ਨਾ ਵਾਧੇ ਵਾਲੇ ਤੇ
ਕਿਸੇ ਦਾ ਛੱਡਿਆ ਤੂੰ?
ਮੈਂ ਨਹੀਂ।
ਅੱਛਾ, ਮੈਂ ਕਿਹਾ ਕਿਸੇ ਦਾ ਕਬੂਤਰ ਛੱਡੀ ਬੈਠਾ।
ਨਹੀਂ ਨਹੀਂ ਨਹੀਂ, ਉਹਦਾ ਕਿਸੇ ਦਾ ਗੂਗਲ ਪੇ ਕੀਤੇ ਹੋਣਗੇ। ਆਹ ਸਾਰੇ ਚਕਾ ਦੇਣੇ ਐਤਕੀ ਭੈਣ ਚੋਦ ਜਿਹੜੀਆਂ ਦੋ ਤਿੰਨ ਬਾਜ਼ੀਆਂ ਹੈਗੀਆਂ ਛੱਡ ਕੇ ਨਾ।